ਅ ਪੰਜਾਬ ਇਸ ਵਕਤ ਕੁਦਰਤੀ ਜੋ ਮਾਰ ਪਈ ਹੈ ਉਹਦੇ ਨਾਲ ਜੂਝ ਰਿਹਾ ਹੈ ਲੜ ਰਿਹਾ ਹੈ ਬਹੁਤ ਨੁਕਸਾਨ ਹੋਇਆ ਹੈ ਫਸਲਾਂ ਦਾ ਜ਼ਮੀਨਾਂ ਦਾ ਘਰਾਂ ਦਾ ਮਾਨਸਿਕ ਤੌਰ ਦੇ ਉੱਤੇ ਅਮ ਸਿਹਤ ਦਾ ਵੀ ਨੁਕਸਾਨ ਹੋ ਰਿਹਾ ਹੁਣ ਪਰ ਬਹੁਤ ਦਾਨੀਪੁਰਸ਼ ਬਹੁਤ ਸੰਸਥਾਵਾਂ ਚੰਗੀਆਂ ਬਹੁਤ ਚੰਗੀ ਸੋਚ ਵਾਲੇ ਲੋਕ ਲੱਗੇ ਹੋਏ ਨੇ ਔਰ ਆਪਣੇ ਵੱਲੋਂ ਪੈਸੇ ਦੀ ਆਪਣੇ ਵੱਲੋਂ ਸੋਚ ਦੀ ਵਿਚਾਰ ਦੀ ਫਿਜ਼ੀਕਲ ਹੈਲਪ ਜੋ ਵੀ ਚਾਹੀਦੀ ਹੈ ਦੇ ਰਹੇ ਨੇ ਸਾਡੀ ਇੱਕ ਸੰਸਥਾ ਹੈ ਹੰਬਲਾ ਫਾਊਂਡੇਸ਼ਨ ਉਹ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ ਉਹਨਾਂ ਨੇ ਪਿੰਡ ਹਜ਼ਾਰਾ ਸਿੰਘ ਵਾਲਾ ਨੇੜੇ ਹੁਸੈਨੀ ਵਾਲਾ ਦੇ ਵਿੱਚ ਕੈਂਪ ਲਾਇਆ ਹੋਇਆ ਹੈ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਹੰਬਲਾ ਫਾਊਂਡੇਸ਼ਨ ਸਾਡੀ ਬਹੁਤ ਅੱਛੇ ਕੰਮ ਕਰ ਰਹੀ ਹੈ ਆਪਣੇ ਤੌਰ ਤੇ ਤੇ ਆਪਣੀ ਵਿੱਤ ਮੁਤਾਬਕ ਤੁਸੀਂ ਜਰੂਰ ਮਦਦ ਕਰੋ ਆਪਣੇ ਕਿਸੇ ਵਿਚਾਰ ਨਾਲ ਪੈਸੇ ਨਾਲ ਕਪੜੇ ਲੀੜੇ ਨਾਲ ਜਾਂ ਤੁਸੀਂ ਸਰੀਰਕ ਤੌਰ ਤੇ ਉੱਥੇ ਜਾ ਕੇ ਕੋਈ ਮਦਦ ਕਰ ਸਕਦੇ ਹੋ ਉਹ ਜਰੂਰ ਕਰੋ ਨਾਲ ਖੜੋ ਔਰ ਚਾਹੇ ਕੋਈ ਆਪਣੇ ਬਲੋਂ ਪੋਸਟ ਪਾ ਕੇ ਮਦਦ ਕਰੋ ਉਹ ਵੀ ਕਰੋ ਤੇ ਮੇਰੇ ਵਰਗਿਆਂ ਦੀ ਜਿੰਨੀ ਔਕਾਤ ਹੈ ਜਿੰਨੀ ਸਮਝ ਆ ਉਹ ਅਸੀਂ ਕੋਸ਼ਿਸ਼ ਕਰਾਂਗੇ ਬਟ ਮੇਰਾਡੀ ਹੰਬਲਾ ਫਾਊਂਡੇਸ਼ਨ ਬਹੁਤ ਅੱਛਾ ਕੰਮ ਕਰ ਰਹੀ ਹੈ ਤੁਸੀਂ ਨਾ ਸੰਪਰਕ ਕਰ ਸਕਦੇ ਹੋ ਪਿੰਡ ਹਜ਼ਾਰਾ ਸਿੰਘ ਵਾਲਾ ਨੇੜੇ ਹਸੈਨੀ ਵਾਲਾ ਦੇ ਕੈਂਪ ਲੱਗਿਆ ਹੋਇਆ ਬਹੁਤ ਅੱਛਾ ਕੰਮ ਹੈ ਸਾਰਿਆਂ ਨੂੰ ਸਲੂਟ ਪਿਆਰ ਤੇ ਮੁਹੱਬਤ ਤੇ ਸਾਥ ਦੀ ਲੋੜ ਹੈ ਇਸ ਵਕਤ ਬਾਕੀ ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ ਅ ਮੁਹੱਬਤ ਦੀ ਲੋੜ ਹੈ ਭਾਈਚਾਰੇ ਦੀ ਲੋੜ ਹੈ ਇਕੱਠੇ ਰਹਿਣ ਦੀ ਲੋੜ ਹੈ ਸੋ ਕੁਦਰਤੀ ਆਫਤ ਦੇ ਨਾਲ ਪਹਿਲਾਂ ਲੜਦੇ ਹਾਂ ਹੰਬਲਾ ਫਾਊਂਡੇਸ਼ਨ ਸਾਡੀ ਫਾਊਂਡੇਸ਼ਨ ਬਹੁਤ ਅੱਛਾ ਕੰਮ ਕਰ ਰਹੀ ਹੈ ਬਾਕੀ ਬਹੁਤ ਸੰਸਥਾਵਾਂ ਬਹੁਤ ਅੱਛਾ ਕੰਮ ਕਰ ਰਹੀ ਨੇ ਬਾਕੀ ਲੋਕ ਬਹੁਤ ਅੱਛਾ ਕੰਮ ਕਰ ਰਹੇ ਨੇ ਜਿਹੜੇ ਸੋਹਣੇ ਕੰਮ ਕਰ ਰਹੇ ਨੇ ਸਾਰਿਆਂ ਨੂੰ ਪਿਆਰ ਮੁਹੱਬਤ ਸਲਾਮ